ਬੈਠੋ ਤੁਸੀਂ, ਕੋਈ ਨਹੀਂ, ਉੱਥੇ ਬੈਠੋ ਜਾ ਕੇ, ਜਾਓ।
ਡਟ ਕੇ ਖੜੇ ਸੀ, ਅੱਜ ਤੁਸੀਂ ਵੀ ਸਾਡੇ ਨਾਲ ਡਟ ਕੇ ਖੜੋ।
ਕੇ ਖੜੇ ਮੇਰਾ
ਠੀਕ ਆ ਸਰ, ਇਨਸਾਫ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਡਟ ਕੇ ਖੜਾਂਗੇ, ਹੁਣ ਵੀ ਤੁਹਾਡੇ ਨਾਲ ਡਟ ਕੇ ਖੜੇ ਆ, ਪਰ ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਊਗਾ ਮੇਰਾ ਵੀਰ।
ਠੀਕ ਆ ਜੀ। ਤੁਹਾਡੇ ਫਾਦਰ ਸਾਹਿਬ ਨੇ ਮੈਨੂੰ ਐ ਕਿਹਾ ਸੀਗਾ ਕਿ ਡਟ ਕੇ ਜਿਹੜੇ ਤੂੰ ਨਾਲ ਲਾਇਆ, ਪਰ ਮੇਰੇ ਨਾਲ ਖੜੇ ਸੀ ਇਹ, ਮੈਨੂੰ ਡਟ ਕੇ ਇਹ ਬੰਦਿਆਂ ਦਾ ਇਨਸਾਫ ਚਾਹੀਦਾ, ਨਹੀਂ ਤਾਂ ਅਸੀਂ ਪੁਲ ਜਾਮ ਰਹੂਗਾ ਓਨਾ ਚਿਰ ਅਸੀਂ ਉੱਠਣਾ ਨਹੀਂ। ਹੋ ਚੁੱਕਿਆ ਤਾਂ ਅਸੀਂ ਮੱਲਾਂ ਵਾਲਾ ਹਾਈਵੇ ਵੀ ਬੰਦ ਰੋਕਾਂਗੇ ਜੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਇਹ ਜਿਹੜਾ ਹਾਦਸਾ ਵਾਪਰਿਆ, ਕਿਵੇਂ ਵਾਪਰਿਆ ਇਹ? ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਫਿਰੋਜ਼ਪੁਰ ਤੋਂ ਆ ਰਿਹਾ ਸੀਗਾ ਜੀ ਤੇ ਇਹ ਗੱਲ ਦਾ ਮੈਨੂੰ ਨਹੀਂ ਪਤਾ ਗਾ ਇੱਥੇ ਚਿੱਕੜ ਜ਼ਿਆਦਾ ਸੀ ਤੇ ਮੈਂ ਮੋਟਰਸਾਈਕਲ ਲੰਘਾਉਣ ਲੱਗਾ, ਮੋਟਰਸਾਈਕਲ ਤਿਲਕ ਗਿਆ ਜੀ ਤੇ ਉਹ ਸਾਈਡ ਨੂੰ ਜਦੋਂ ਡਿੱਗੇ ਅਸੀਂ ਸਾਰੇ ਜੀਅ ਵਿੱਚ ਡਿੱਗ ਗਏ, ਤਿੰਨੇ ਹੀ ਇਹ ਡਿੱਗ ਗਏ ਵਿੱਚ। ਮੈਂ ਬਾਹਰ ਸੀ।
ਕੁੱਲ ਕਿੰਨੇ ਜਣੇ ਸੀ ਮੋਟਰਸਾਈਕਲ ਤੇ?
ਚਾਰ ਜਾਣੇ ਸੀਗੇ, ਦੋ ਜਵਾਕ ਸੀਗੇ। ਇਹ 8 ਕੁ ਦਾ ਤਕਰੀਬਨ ਸਮਾਂ ਸੀਗਾ ਜੀ।
ਬੀਤੀ ਰਾਤ ਦਾ?
ਹਾਂਜੀ, ਤੇ ਮੈਂ ਬਾਹਰ ਸੀਗਾ। ਮੈਂ ਫਿਰ ਜਦੋਂ ਇਹਨਾਂ ਨੂੰ ਵੇਖਿਆ ਵਿੱਚ ਡਿੱਗੇ, ਮੈਂ ਆਪ ਵੀ ਛਾਲ ਮਾਰਤੀ ਇਹਨਾਂ ਦੇ ਮਗਰੇ ਇਹਨਾਂ ਨੂੰ ਕੱਢਣ ਲਈ, ਪਰ ਮੇਰਾ ਜ਼ੋਰ ਨਹੀਂ ਚੱਲਿਆ। ਮੈਂ ਲੀੜੇ ਪਾਏ ਸੀਗੇ, ਮੈਂ ਆਪ ਵੀ ਡੁੱਬਦਾ ਜਾਂਦਾ ਸੀਗਾ ਜੀ, ਕਿਉਂਕਿ ਲੀੜਿਆਂ ਦੇ ਨਾਲ ਠਾਹ ਨੂੰ ਭਾਰ ਹੋ ਗਿਆ ਨਾ ਜਦੋਂ ਠਾਹ ਨੂੰ ਮੈਂ ਆਪ ਡੁੱਬੀਂਦਾ ਜਾ ਰਿਹਾ ਸੀ। ਮੈਂ ਬਹੁਤ ਔਖਾ ਨਿਕਲਿਆ ਵਿੱਚੋਂ। ਮੈਂ ਭੱਜ ਭੁੱਜ ਕੇ ਮਸਾਂ ਜਾ ਕੇ ਪਿੰਡ ਫਿਰ ਦੱਸਿਆ ਘਰੇ ਆਪਦੇ ਤੇ ਘਰ ਦੇ ਆਏ।
ਕੱਲੇ ਤੁਸੀਂ ਘਰਦਿਆਂ ਨੂੰ ਬਚਾ ਸਕੇ?
ਹਾਂਜੀ, ਮੈਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ, ਧੱਕੇ ਧੁੱਕੇ ਮਾਰ ਕੇ ਪਰਾਂ ਨੂੰ ਲਗਿਆ ਜਿੰਨਾ ਕੋਸ਼ਿਸ਼, ਜਿੰਨਾ ਚਿਰ ਇਹ ਮੇਰੇ ਕੋਲ ਰਹੇ। ਬਾਅਦ ਚ ਇਹ ਗਾਂਹ ਲੰਘ ਗਏ ਕਿਤੇ, ਮੈਨੂੰ ਲੱਗਿਆ ਵੀ ਮੇਰਾ ਘਰ ਖਤਮ ਹੋ ਗਿਆ ਜੀ। ਮੈਂ ਫਿਰ ਪਿੰਡ ਜਾ ਕੇ ਦੱਸਿਆ ਜੀ, ਮੈਂ ਬੜਾ ਔਖਾ ਗਿਆ ਜੀ।
ਪੁਲ ਦੇ ਉੱਪਰ ਕਦੀ ਗਰਿੱਲਾਂ ਦੀ ਸ਼ਿਕਾਇਤ ਕਿਸੇ ਮਹਿਕਮੇ ਨੂੰ ਕੀਤੀ ਨਹੀਂ ਤੁਸੀਂ?
ਹਾਂਜੀ, ਬਹੁਤ ਕੀਤੀ ਹੈ ਜੀ ਪਹਿਲਾਂ ਤੇ, ਪਰ ਕਿਸੇ ਨੇ ਸੁਣੀ ਨਹੀਂ ਗੀ ਕੋਈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਇਹੀ ਹੈ ਜੀ, ਪੁਲ ਬਣ ਜਾਣਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਦੋ ਬੱਚੇ ਸੀ?
ਹਾਂਜੀ, ਦੋ ਬੱਚੇ ਸੀ ਜੀ।
ਕਿੰਨੀ ਉਮਰ ਸੀ ਬੱਚਿਆਂ ਦੀ?
ਇੱਕ 4 ਸਾਲ ਦਾ ਹੈਗਾ ਜੀ, ਇੱਕ 2 ਸਾਲ ਦਾ ਹੈ।
ਹਾਂਜੀ ਵੀਰ ਜੀ, ਜੋ ਅੱਜ ਹਾਦਸਾ ਵਾਪਰਿਆ, ਕਾਫੀ ਸਮੇਂ ਤੋਂ ਜਿਹੜਾ ਇਹ ਪੁਲ ਹੈ, ਰੋਡਾ ਪੁਲ ਹੈ, ਕਈ ਹਾਦਸੇ ਵਾਪਰ ਚੁੱਕੇ ਨੇ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰਾਤ ਦਾ ਹਾਦਸਾ?
ਪਹਿਲਾਂ ਤਾਂ ਫਤਿਹ ਬੁਲਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹਾਦਸਾ ਹੋਇਆ ਵਾ, ਬਹੁਤ ਮਾੜਾ ਕੰਮ ਹੋਇਆ ਵਾ, ਇਹ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਇੱਕ ਪਰਿਵਾਰ ਕਿਹੜਾ ਬਿਲਕੁਲ ਹੀ ਉਜੜ ਗਿਆ ਵਾ, ਉਹਦੀਆਂ ਖੁਸ਼ੀਆਂ ਉਜੜ ਗਈਆਂ ਵਾ ਕਿ ਦੋ ਬੱਚੇ ਇਸ ਪੁਲ ਦੇ ਲਪੇਟ ਦੇ ਵਿੱਚ ਆਏ ਆ। ਬੜੇ ਚਿਰ ਤੋਂ ਅਸੀਂ ਵੀ ਮੰਗ ਕੀਤੀ ਸੀ, ਸਰਕਾਰ ਨੂੰ ਵੀ ਕੀਤੀ, ਸਿੰਚਾਈ ਵਿਭਾਗ ਨੂੰ ਵੀ ਚਿੱਠੀਆਂ ਪਾਈਆਂ। ਮੈਂ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਕਿ ਜਿਨ੍ਹਾਂ ਤੇ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਜੋ ਰਿਲੀਫ ਫੰਡ ਦੇ ਵਿੱਚ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਤੇ ਮੈਂ ਆਪਣੀ ਟੀਮ ਵੱਲੋਂ ਇੱਥੇ ਇੱਕ ਛੋਟਾ ਜਿਹਾ ਐਲਾਨ ਕੀਤਾ ਕਿ ਇਹ ਕਿਹੜਾ ਗ੍ਰਿਲ ਦਾ ਕੰਮ ਹੈ, ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਅੱਜ ਹੀ ਗ੍ਰਿਲ ਬਣਨੀ ਸ਼ੁਰੂ ਹੋ ਜਾਊਗੀ ਜੀ, ਕਿ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਛੋਟੇ ਬੱਚਿਆਂ ਦੀਆਂ, ਇਨਸਾਨਾਂ ਦੀਆਂ ਕਿਹੜੀਆਂ ਜਾਨਾਂ ਬਚਾਈਆਂ ਜਾ ਸਕਣ।
ਇਹਦੇ ਸੰਬੰਧੀ ਸਾਨੂੰ ਅੱਜ ਮਾਰਨਿੰਗ ਪਤਾ ਲੱਗਾ ਸੀਗਾ, ਇੱਥੇ ਰਾਤ ਕੋਈ 9 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਤੇ ਉਸੇ ਟਾਈਮ ਮੈਂ ਪਹੁੰਚ ਗਿਆ ਮੌਕੇ ਦੇ ਉੱਤੇ ਤੇ ਬਾਕੀ ਜਿਹੜਾ ਪ੍ਰਸ਼ਾਸਨ ਉਹ ਵੀ ਇੱਥੇ ਪਹੁੰਚਿਆ। ਤੁਸੀਂ ਦੇਖੋਗੇ ਜਿਹੜਾ ਸੰਬੰਧਿਤ ਇਰੀਗੇਸ਼ਨ ਡਿਪਾਰਟਮੈਂਟ ਦੀ ਦੱਸਿਆ ਜਾ ਰਿਹਾ ਹੈ ਪੁਲ, ਤੇ ਉਹਨਾਂ ਨੂੰ ਬੁਲਾਇਆ ਗਿਆ, ਉਹ ਥੋੜੀ ਦੇਰ 'ਚ ਇੱਥੇ ਪਹੁੰਚ ਜਾਣਗੇ। ਉਸ ਤੋਂ ਬਾਅਦ ਇਹ ਕਲੀਅਰ ਹੋਏਗਾ ਕਿ ਇਹਦਾ ਮੇਨ ਰੀਜਨ ਕੀ ਹੈਗਾ। ਵੈਸੇ ਵੇਖਣ ਤੋਂ ਪਤਾ ਲੱਗ ਰਿਹਾ ਕਿ ਜਿੱਦਾਂ ਬਾਰਿਸ਼ ਪਈ, ਉੱਪਰ ਚਿੱਕੜ ਹੈਗਾ ਕਾਫੀ ਜ਼ਿਆਦਾ ਤੇ ਸ਼ਾਇਦ ਤਿਲਕਣ ਦੇ ਨਾਲ ਜਿਹੜੀ ਆ ਉਹ ਉਹਨਾਂ ਦੀ ਜਿਹੜੀ ਘਟਨਾ ਹੈ ਘਟੀ ਹੈਗੀ ਆ। ਐਸਡੀਓ ਮੰਡੀ ਬੋਰਡ ਦੇ ਨਾਲ ਗੱਲ ਹੋਈ ਸੀ, ਉਹਨਾਂ ਦੇ ਮੁਤਾਬਕ ਇਹ ਇਰੀਗੇਸ਼ਨ ਡਿਪਾਰਟਮੈਂਟ ਆ, ਉਹਨਾਂ ਦੇ ਅੰਡਰ ਪੈਂਦਾ ਤੇ ਉਹਨਾਂ ਦੇ ਐਕਸੀਅਨ ਦੇ ਨਾਲ ਗੱਲ ਹੋਈ ਆ, ਉਹ ਥੋੜੀ ਦੇਰ 'ਚ ਇੱਥੇ ਪਹੁੰਚ ਰਹੇ ਆ। ਇਹਦੇ ਵਿੱਚ ਜਿੰਨੇ ਐਕਸੀਅਨ ਹੈਗੇ ਆ ਨਾ, ਜਿਹੜੇ ਜਿਹੜੇ ਇੱਕ ਦੂਜੇ ਬਾਰੇ ਗੱਲ ਕਰ ਰਹੇ ਸੀ, ਸਾਰੇ ਇੱਥੇ ਬੁਲਾਏ ਹੈਗੇ ਆ।
ਠੀਕ ਹੈ।
ਉਹਨਾਂ ਨੂੰ ਬੁਲਾ ਕੇ ਇਹ ਸਾਰਾ ਕਲੀਅਰ ਕਰਕੇ ਸ਼ਾਮ ਤੱਕ ਜਿਹੜਾ ਸਾਰੀ ਇਹਦੀ ਰਿਪੋਰਟ ਬਣਾ ਕੇ ਅਸੀਂ ਡੀਸੀ ਸਾਹਿਬ ਨੂੰ ਭੇਜ ਦਾਂਗੇ। ਤੇ ਬਾਕੀ ਆਪਾਂ ਐਫਰਟ ਕਰ ਰਹੇ ਆ, ਇਹਨਾਂ ਦੀ ਜੋ ਵੀ ਮਾਲੀ ਹੈਲਪ ਹੋਏਗੀ ਪਰਿਵਾਰ ਦੀ, ਉਹਦੇ ਵਾਸਤੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਉਹ ਵੀ ਇਹਨਾਂ ਨੂੰ ਕੀਤੀ ਜਾਏਗੀ। ਤੇ ਉਹਦੇ ਸੰਬੰਧੀ ਜਿਹੜਾ ਸਾਡਾ ਰੈਵਨਿਊ ਸਟਾਫ ਜਿਹੜਾ ਇਹਨਾਂ ਦੀ ਰਿਪੋਰਟ ਤਿਆਰ ਕਰ ਰਿਹਾ। ਬਾਕੀ ਜਿਹੜੇ ਲੋਕਲ ਡਾਈਵਰਸ ਹੈਗੇ ਆ, ਲੋਕਲ ਡਾਈਵਰਸ ਇੱਕ ਵਾਰ ਮੰਗਾ ਰਹੇ ਆ, ਉਹ ਜਲਦੀ ਇੱਥੇ ਪਹੁੰਚ ਰਹੇ ਆ ਤੇ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਐਫਰਟ ਕਰਾਂਗੇ। ਐਨਡੀਆਰਐਫ ਦੀਆਂ ਟੀਮਾਂ ਨਾਲ ਵੀ ਕੰਟੈਕਟ ਕੀਤਾ ਜਾ ਰਿਹਾ ਕਿ ਉਹ ਆ ਕੇ, ਕਿਉਂਕਿ ਜੇ ਬੱਚੇ ਇੱਥੇ ਵਹਿ ਗਏ ਆ ਤੇ ਆਪਣੀ ਕੋਸ਼ਿਸ਼ ਇਹ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ, ਚਲੋ ਹੁਣ ਬਹੁਤ ਮਤਲਬ ਟਾਈਮ ਹੋ ਚੁੱਕਾ, ਪਰ ਫਿਰ ਵੀ ਕੋਈ ਐਫਰਟ ਕੀਤਾ ਜਾ ਸਕਦਾ ਤਾਂ ਅਸੀਂ ਪੂਰਾ ਕਰਾਂਗੇ ਜੋ ਵੀ।